ਪਰਮੇਸ਼ਰ ਤੇ ਪ੍ਰਭੂ ਯੀਸ਼ੂ ਮਸੀਹ ਦੀ ਪਾਵਨ ਹਜ਼ੂਰੀ ਵਿੱਚ ਸਵੇਰ ਦੀ ਪ੍ਰਾਰਥਨਾ ਵਿੱਚ ਸਜ ਕੇ ਬੈਠੇ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਜੈ ਮਸੀਹ ਜੀ ਦੀ। ਆਓ ਅਸੀਂ ਆਪਣੇ ਸਿਰਾਂ ਨੂੰ ਝੁਕਾ ਕੇ ਤੇ ਅੱਖਾਂ ਬੰਦ ਕਰਕੇ ਪ੍ਰਾਰਥਨਾ ਵਿੱਚ ਜਾਵਾਂਗੇ। Hallelujah, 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 hallelujah. ਪਿਆਰੇ ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ ਤੇ ਤੁਹਾਡੇ ਨਾਮ ਦੀ ਵਡਿਆਈ ਨੂੰ ਕਰਦੇ ਹਾਂ। ਪਿਤਾ ਪਰਮੇਸ਼ਰ, ਇੱਕ ਤੁਹਾਡਾ ਨਾਮ ਆ ਜਿਹੜਾ ਮਹਿਮਾ ਦੇ ਯੋਗ ਆ, ਜਿਹੜਾ ਆਦਰ ਦੇ ਯੋਗ ਆ, ਜਿਹੜਾ ਵਡਿਆਈ ਦੇ ਯੋਗ ਆ। ਮੇਰੇ ਸੈਨਾ ਦੇ ਯਹੋਵਾ ਪਰਮੇਸ਼ਰ, ਹੋਰ ਕੋਈ ਨਾਮ ਸਾਨੂੰ ਦਿੱਤਾ ਨਹੀਂ ਗਿਆ ਇਸ ਨੀਲੇ ਆਕਾਸ਼ ਦੇ ਥੱਲੇ ਅਤੇ ਧਰਤੀ ਦੇ ਲੋਕਾਂ ਦੇ ਵਿੱਚ। ਪਿਤਾ ਪਰਮੇਸ਼ਰ, ਸਿਰਫ ਤੁਹਾਡਾ ਨਾਮ ਦਿੱਤਾ ਗਿਆ ਵਾ। ਪਿਤਾ ਪਰਮੇਸ਼ਰ, ਜਿਵੇਂ ਤੁਸੀਂ ਸਾਰੀ ਰਾਤ ਸਾਨੂੰ ਆਪਣੇ ਹੱਥਾਂ ਵਿੱਚ ਸੰਭਾਲ ਕੇ ਰੱਖਿਆ, ਉਸੇ ਤਰ੍ਹਾਂ ਦਿਨ ਵੇਲੇ ਵੀ ਸਾਡੀ ਮਦਦ ਕਰੋ, ਸਾਡੀ ਸਹਾਇਤਾ ਕਰੋ। ਅਤੇ ਪਿਤਾ ਪਰਮੇਸ਼ਰ, ਅੱਜ ਦਾ ਜੋ ਇਹ ਦਿਨ ਆ ਤੁਸੀਂ ਦਿਖਾਇਆ, ਪਿਤਾ ਪਰਮੇਸ਼ਰ, ਤੁਸੀਂ ਸਾਡੇ ਤੇ ਅਪਾਰ ਕਿਰਪਾ ਕੀਤੀ ਆ ਅਤੇ ਮੇਰੇ ਪ੍ਰਭੂ ਜੀ, ਤਾਂ ਅਸੀਂ ਅੱਜ ਦਾ ਦਿਨ ਦੇਖ ਸਕੇ ਹਾਂ। ਤੇ ਪਿਤਾ ਪਰਮੇਸ਼ਰ, ਜਿੰਨੇ ਵੀ ਲੋਕ ਤੁਹਾਡੇ ਨਾਮ ਨੂੰ ਜਾਣਦੇ ਆ ਜਾਂ ਨਹੀਂ ਜਾਣਦੇ, ਸਭ ਤੇ ਕਿਰਪਾ ਕਰ ਦਿਓ। ਜਿਵੇਂ ਸਾਨੂੰ ਅੱਜ ਦਾ ਦਿਨ ਦਿਖਾਇਆ, ਸਭਨਾਂ ਤੇ ਅੱਜ ਦੇ ਸੂਰਜ ਨੂੰ ਚੜ੍ਹਾ ਦਿਓ। ਤੇ ਪ੍ਰਾਰਥਨਾ ਕਰਦੇ ਹਾਂ, ਜਿਹੜੇ ਲੋਕ ਤੁਹਾਡੇ ਨਾਮ ਨੂੰ ਜਾਣਦੇ ਆ ਜਾਂ ਨਹੀਂ ਜਾਣਦੇ, ਮੇਰੇ ਪਿਤਾ ਪਰਮੇਸ਼ਰ, ਉਹ ਵੀ ਤੁਹਾਡੇ ਨਾਮ ਦੀ ਵਡਿਆਈ ਨੂੰ ਕਰਨ ਮੇਰੇ ਪ੍ਰਭੂ। ਅਤੇ ਜਿਹੜੇ ਲੋਕ ਨਹੀਂ ਜਾਣਦੇ ਤੁਹਾਡੇ ਨਾਮ ਨੂੰ, ਉਹ ਵੀ ਸੱਚ ਨੂੰ ਜਾਣ ਲੈਣ ਤੇ ਸੱਚ ਉਹਨਾਂ ਨੂੰ ਆਜ਼ਾਦ ਕਰੇਗਾ ਮੇਰੇ ਪਿਤਾ ਪਰਮੇਸ਼ਰ। ਪਿਤਾ ਪਰਮੇਸ਼ਰ, ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ ਸਾਰੀ ਪ੍ਰਾਰਥਨਾ ਨੂੰ ਸੁਣਿਆ ਤੇ ਮਨਜ਼ੂਰ ਕਰ ਲਿਆ। ਯਿਸੂ ਮਸੀਹ ਦੇ ਪਵਿੱਤਰ ਨਾਮ ਵਿੱਚ ਮੰਗ ਲੈਂਦੇ ਹਾਂ, ਆਮੀਨ।